ਪੰਚਾਇਤ ਦੀਆਂ ਚੋਣਾਂ ਨੂੰ ਲੈ ਕੇ ਪਹਿਲੇ ਦਿਨ ਸੁਖਵਿੰਦਰ ਸਿੰਘ ਕਲਕੱਤਾ ਨੂੰ ਆਪਣੇ ਪਿੰਡ ਸੈਣਾ ਵਿਖੇ ਪਿੰਡ ਵਾਸੀਆਂ ਤੇ ਯੂਥ ਵੱਲੋਂ ਭਰਵਾਂ ਹੁੰਗਾਰਾ ਮਿਲਿਆ। ਇਸ ਮੌਕੇ ਸਰਪੰਚੀ ਲਈ ਖੜੇ ਉਮੀਦਵਾਰ ਸੁਖਵਿੰਦਰ ਸਿੰਘ ਕਲਕੱਤਾ ਨੇ ਕਿਹਾ ਕਿ ਸਾਡਾ ਮੁੱਖ ਮਕਸਦ ਸਿਹਤ, ਸਿੱਖਿਆ ਤੇ ਖੇਡਨੀਤੀ ਨੂੰ ਅੱਗੇ ਲਿਆਉਣਾ ਹੈ ਅਤੇ ਮੈਨੂੰ ਖੁਸ਼ੀ ਹੈ ਕਿ ਮੇਰੇ ਪਿੰਡ ਵਾਸੀ ਮੇਰੇ ਨਾਲ ਹਨ।
ਕੀ ਗੱਲਬਾਤ ਆ? ਤੁਸੀਂ ਪੁਰਾਣੇ ਕਾਂਗਰਸੀ ਹੋ, ਕੀ ਇਹਦੇ ਬਾਰੇ ਸਾਰਾ ਸਿਸਟਮ ਬੋਲਦੇ ਹੋ?
ਦੇਖੋ, ਮੈਂ ਜਿਹੜੀਆਂ ਇਲੈਕਸ਼ਨਾਂ 'ਚ ਚੱਲ- ਚੱਲਿਆ, ਤਿੰਨ ਚੀਜ਼ਾਂ ਹੀ ਮੇਰਾ ਕੇਂਦਰ ਬਿੰਦੂ ਰਹੂਗੀ। ਜੇ ਸਾਨੂੰ ਲੋਕ, ਰੱਬ ਵਰਗੇ ਲੋਕ ਸਾਥ ਦੇ ਕੇ ਸਾਨੂੰ ਮੌਕਾ ਦਿੰਦੇ ਆ, ਸਿਹਤ, ਸਿੱਖਿਆ ਤੇ ਖੇਡਨੀਤੀ ਨੂੰ ਕਿਵੇਂ ਅੱਗੇ ਲਿਆਇਆ ਜਾਵੇ। ਕਿਤੇ ਨਾ ਕਿਤੇ ਸਾਡਾ ਪਿੰਡ ਜਿਹੜਾ Punjab 'ਚ ਸਭ ਤੋਂ ਵੱਡੇ ਪਿੰਡਾਂ 'ਚ ਗਿਣਿਆ ਜਾਂਦਾ ਸਹਿਣਾ, ਕਿਤੇ ਨਾ ਕਿਤੇ ਤਰੱਕੀ ਦੇ ਤੌਰ ਤੇ ਪਿਛੜ ਗਿਆ। ਹੁਣ ਲੋਕ ਉੱਠ ਖੜੇ ਹੋਏ ਨੇ। ਜਿਹੜੀ ਇੱਕ ਸੋਚ ਪਿੰਡ 'ਚੋਂ ਉੱਭਰੀ ਹੈ ਵੀ ਜਿਹੜਾ ਪਿੰਡ ਦਾ ਕੰਮ ਕਰਦਾ, ਜਿਹੜਾ ਪਿੰਡ ਵਾਸਤੇ ਖੜਦਾ, ਉਹਦੇ ਨਾਲ ਲੋਕ ਖੜ ਰਹੇ ਨੇ। ਇਹ ਜਿਹੜਾ ਹੰਗਾਰਾ ਮਿਲ ਰਿਹਾ ਮੈਨੂੰ, ਲ- ਬੇਮਿਸਾਲ ਹੰਗਾਰਾ ਮਿਲ ਰਿਹਾ ਪਿੰਡ 'ਚੋਂ।
ਜਿਸ ਤਰ੍ਹਾਂ ਸਰ ਆਪਣਾ ਕਲਕੱਤਾ ਸਾਹਿਬ, ਤੁਸੀਂ ਇਸ ਕਿਹਾ ਗਾ ਵੀ ਮੇਰੇ ਕਾਗਜ਼ ਭਰੇ ਹੋਏ, ਤੁਹਾਡੀ ਮਾਤਾ ਇਲੈਕਸ਼ਨ ਲੜੀ ਹੈ, ਕਾਗਜ਼ ਭਰੇ ਗਿਆ, ਮੇਰੇ ਕਾਗਜ਼ ਵੀ ਡਿਸਮਿਸ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਕਿਉਂ, ਕਾਹਦੇ ਵਾਸਤੇ, ਜਦ ਕਿ ਕਾਂਗਰਸ ਦੀ ਸਰਕਾਰ ਹੈ, ਤੁਸੀਂ ਕਾਂਗਰਸ ਦੇ ਰਾਜ ਵਿੱਚ ਇਸ ਤਰ੍ਹਾਂ ਦੀ ਕਿਉਂ ਨੌਬਤ ਆਈ?
ਦੇਖੋ, ਲੋਕ ਜਿ- ਜਦੋਂ ਕੋਈ ਗਰਾਊਂਡ ਲੈਵਲ ਦਾ ਬੱਚਾ ਜਾਂ ਮੁੰਡਾ ਉਹਨੂੰ ਇੰਨਾ ਸਟਰੋਂਗ ਕਰ ਦਿੰਦੇ ਆ, ਇੰਨਾ ਹੰਗਾਰਾ ਦਿੰਦੇ ਆ, ਤਾਂ ਕਿਤੇ ਨਾ ਕਿਤੇ ਉਸ ਨੂੰ ਦੱਬਣ ਦੀਆਂ ਵੀ ਸਾਜ਼ਿਸ਼ਾਂ ਰਚੀਆਂ ਜਾਂਦੀਆਂ। ਇਸ ਤਹਿਤ ਮੇਰੇ ਕਾਗਜ਼ ਐ ਨਹੀਂ ਕੈਂਸਲ ਹੋਏ। ਮੇਰੀ ਸਰਕਾਰ ਦਾ ਮੇਰੇ ਉੱਤੇ ਹੱਥ ਹੈ, ਲੋਕਾਂ ਦਾ ਹੱਥ ਹੈ। ਇਹ ਤੁਸੀਂ ਦੇਖ ਸਕਦੇ ਹੋ ਵੀ ਜਿਹੜਾ ਵਿਰੋਧੀ ਉਮੀਦਵਾਰ ਹੈ ਉਹ ਹੌਸਲਾ ਹੀ ਛੱਡ ਗਿਆ। ਮੇਰੇ ਨਾਲ ਸਿੱਧੀ ਜਿਹੜੀ ਲੋਕਤੰਤਰ 'ਚ ਆ ਵੋਟ ਦੀ ਲੜਾਈ ਹੈ, ਕਿਸੇ ਨੂੰ ਕਾਗਜ਼ ਰਿਜੈਕਟ ਕਰਕੇ ਜਾਂ ਕਿਸੇ ਨੂੰ ਗੋਲੀ ਮਾਰ ਕੇ ਉਸ ਨੂੰ ਰਸਤੇ 'ਚੋਂ ਨਹੀਂ ਸਾਫ਼ ਕੀਤਾ ਜਾ ਸਕਦਾ। ਉਸ ਨੂੰ ਵੋਟਾਂ ਰਾਹੀਂ, ਲੋਕਤੰਤਰ 'ਚ ਜਿਹੜਾ ਲੋਕਾਂ ਦਾ ਹੰਗਾਰਾ ਵੋਟਾਂ ਰਾਹੀਂ, ਰਿਜ਼ਲਟ ਰਾਹੀਂ ਪਤਾ ਲੱਗਣਾ। ਕਿਤੇ ਨਾ ਕਿਤੇ ਜਿਹੜਾ ਮੇਰਾ ਵਿਰੋਧੀ ਕੈਂਡੀਡੇਟ ਆ ਹਾਰ ਮੰਨ ਚੁੱਕਿਆ। ਹਰ ਵਾਰਡਾਂ 'ਚ ਮੈਂਬਰ ਖੜੇ ਨੇ, ਲੜ ਰਹੇ ਨੇ। ਤਿੰਨ ਵਾਰਡਾਂ 'ਚ ਸਾਡੀ ਸਰਬਸੰਮਤੀ ਹੋ ਗਈ ਪੰਚਾਇਤ ਦੀ। ਸਾਡੇ ਮੈਂਬਰਾਂ ਕੋਲੇ ਜਾਂਦੇ ਨੇ ਤੇ ਉਹਨਾਂ ਨੂੰ ਕਹਿੰਦੇ ਆ ਵੀ ਜਿਹੜਾ ਤੁਹਾਡੇ ਵਿਰੋਧੀ ਕੈਂਡੀਡੇਟ ਆ ਅਸੀਂ ਉਹਨੂੰ ਵਾਪਸ ਲੈਂਦੇ ਆ, ਤੁਸੀਂ ਸਾਡੇ ਸਮਰਥਨ 'ਚ ਆਓ। ਫਿਰ ਵੀ ਲੋਕ ਉਹਨਾਂ ਦੇ ਸਮਰਥਨ 'ਚ ਨਹੀਂ ਜਾ ਰਹੇ, ਇਲੈਕਸ਼ਨ ਲੜ ਰਹੇ ਨੇ ਤਕੜੇ ਹੋ ਕੇ। ਨਰੋਲ ਜਿਹੜਾ ਪਿੰਡ ਸਹਿਣਾ ਕਿਤੇ ਵਿਕਾਸ ਦੇ ਪੱਖੋਂ ਪਿਛੜ ਗਿਆ ਸੀ, ਹੁਣ ਪਿੰਡ ਵਿੱਚੋਂ ਇੱਕ ਆਵਾਜ਼ ਉੱਠੀ ਆ ਵੀ ਇਹਨੂੰ ਵਿਕਾਸ, ਸਾਰੇ ਲੋਕ ਇੱਕ ਸਾਥ ਹੋ ਗਏ ਨੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਵੀ ਇਸ ਪਿੰਡ ਨੂੰ ਕਿਵੇਂ ਅਸੀਂ ਅੱਗੇ ਲੈ ਕੇ ਜਾ ਸਕਦੇ ਹਾਂ। ਦੂਸਰਾ ਜਿਹੜਾ ਮੇਰੇ ਸਾਡੀ ਪੰਚਾਇਤ ਜੇ ਬਣਦੀ ਹੈ, ਸਭ ਤੋਂ ਜਿਹੜਾ ਵੱਡਾ ਸਾਡੀ ਪੰਚਾਇਤ ਦਾ ਮੁੱਦਾ ਹੈ, ਦਿੱਲੀ ਦੀ ਤਰਜ਼ ਤੇ ਪਿੰਡ ਦਾ ਇੱਕ ਲੋਕਪਾਲ ਹੋਊਗਾ। ਪਿਛਲੇ ਸਮੇਂ ਗ੍ਰਾਂਟਾਂ ਦੀ ਖੁਰਦ-ਬੁਰਦ ਹੋਈ ਹੈ ਸਹਿਣੇ ਪਿੰਡ ਵਿੱਚ, ਲੱਖਾਂ ਕਰੋੜਾਂ ਗ੍ਰਾਂਟਾਂ ਖੁਰਦ-ਬੁਰਦ ਹੋ ਗਈ, ਸਾਰੇ ਲੋਕ ਸਾਡੇ ਪੀੜਤ ਨੇ। ਲੋਕਪਾਲ ਇੱਕ ਪਿੰਡ ਦਾ ਹੋਊਗਾ, ਉਹ ਜੋ ਗ੍ਰਾਂਟਾਂ ਦੀ ਨਜ਼ਰਸਾਨੀ ਰੱਖੂਗਾ, ਗ੍ਰਾਂਟਾਂ ਦਾ ਹਿਸਾਬ ਕਿਤਾਬ ਦੇਊਗਾ ਤੇ ਪਿੰਡ ਸਾਹਮਣੇ ਲੈ ਕੇ ਆਊਗਾ। ਜੇ ਸਰਪੰਚ ਵੀ ਕੋਈ ਘਪਲੇ ਕਰਦਾ, ਉਹ ਪਿੰਡ ਮੂਹਰੇ ਆਊਗਾ।
ਲੋਕਪਾਲ ਦਾ ਅਧਿਕਾਰ ਹੋਊਗਾ, ਉਹਨੂੰ ਅਧਿਕਾਰ ਦੇਵਾਂਗੇ।
ਜਿਸ ਤਰ੍ਹਾਂ ਤੁਸੀਂ ਦੋ ਹਜ਼ਾਰ ਅੱਠ ਦੇ ਵਿੱਚ ਇੱਕ ਪੰਚੀ ਦੀ ਇਲੈਕਸ਼ਨ ਲੜੀ ਸੀ, ਉਦੋਂ ਵੀ ਤੁਸੀਂ ਕਾਫੀ ਵੋਟਾਂ ਲੱਗੇ ਜਿੱਤੇ ਸੀ। ਹੁਣ ਤੁਸੀਂ ਸਰਪੰਚੀ ਦੀ ਇਲੈਕਸ਼ਨ ਲੜ ਰਹੇ ਆ, ਉਸ ਨਾਲੋਂ ਤੇ ਦੋ ਹਜ਼ਾਰ ਅੱਠ ਦਾ ਤੇ ਅੱਜ ਦਾ ਤੁਸੀਂ ਕੀ ਮਾਰਜਨ ਸਮਝਦੇ ਹੋ?
ਦੇਖੋ, ਉਦੋਂ ਵੀ ਮੈਂ ਸਰਪੰਚੀ ਦੀ ਇਲੈਕਸ਼ਨ, ਸਰਪੰਚੀ ਦੀ ਕੈਂਡੀਡੇਟ ਸੀ। ਉਦੋਂ ਸਰਕਾਰਾਂ ਦਾ ਇੱਕ ਰੂਲ ਐਂਡ ਰੈਗੂਲੇਸ਼ਨ ਪਾਸ ਹੋਇਆ ਸੀ ਵੀ ਪੰਚੀ ਰਾਹੀਂ ਸਰਪੰਚ ਬਣਾਉਣਾ। ਦੇਖੋ, ਕਿਤੇ ਨਾ ਕਿਤੇ ਤੇਤੀ ਕੈਂਡੀਡੇਟ ਪਿੰਡ 'ਚ ਖੜੇ ਸੀਗੇ, ਉਹਨਾਂ 'ਚੋਂ ਮੈਂ ਵੀ ਇੱਕ ਸੀਗਾ। ਮੈਨੂੰ ਜਿਸ ਤਰ੍ਹਾਂ ਦਾ ਹੰਗਾਰਾ ਮਿਲਿਆ ਸੀ, ਪੰਜਾਹ ਪਰਸੈਂਟ ਵੋਟ ਮੈਨੂੰ ਸੀ, ਉਨੀ ਤੇਤੀਆਂ ਨੂੰ ਨਹੀਂ ਸੀ। ਠੀਕ ਆ, ਉਸ ਤੋਂ ਬਾਵਜੂਦ ਵੀ ਮੇਰਾ ਰਸਤਾ ਰੋਕਿਆ ਗਿਆ, ਮੈਨੂੰ ਸਰਪੰਚ ਨਹੀਂ ਬਣਨ ਦਿੱਤਾ ਗਿਆ। ਜੋ ਪਿੰਡ 'ਚ ਕਿਤੇ ਨਾ ਕਿਤੇ ਦਰਦ ਹੈਗਾ, ਅੱਜ ਉਹ ਝਲਕ ਕੇ ਆਇਆ ਸਾਹਮਣੇ ਲੋਕਾਂ 'ਚ। ਉਸ ਤੋਂ ਬਾਅਦ ਰਿਜ਼ਰਵ ਕੀਤੀ ਗਈ, ਮੈਨੂੰ ਪਾਰਟੀ ਬਦਲਣ ਦੀ ਕੋਸ਼ਿਸ਼ ਕੀਤੀ ਗਈ, ਹੁਣ ਵੀ ਇਸ ਪੰਚਾਇਤ ਨੂੰ ਰਿਜ਼ਰਵ ਕਰਨ ਦੀ ਕੋਸ਼ਿਸ਼ ਕੀਤੀ ਗਈ।
ਜਿਹੜਾ ਦੋ ਹਜ਼ਾਰ ਅੱਠ ਵਾਲਾ ਦਰਦ ਆ, ਯਾਨੀ ਕਿ ਦੋ ਹਜ਼ਾਰ ਅਠਾਰਾਂ ਚ ਪੂਰਾ ਕਰਨਾ ਚਾਹੋਗੇ ਹੁਣ ਤੁਸੀਂ?
ਮੈਂ ਨਹੀਂ, ਲੋਕ ਕਰਨਗੇ। ਲੋਕਤੰਤਰ 'ਚ ਲੋਕ ਵੱਡੇ ਹੁੰਦੇ ਨੇ। ਜਿਹੜਾ ਇਹ ਹੰਗਾਰਾ ਹੈ ਲੋਕ ਦੇਣਗੇ ਵੀ ਦੋ ਹਜ਼ਾਰ ਅੱਠ 'ਚ ਤੋਂ ਲੈ ਕੇ ਹੁਣ ਤੱਕ ਇੱਕ ਬੰਦੇ ਦਾ ਰਾਹ ਰੋਕਿਆ ਗਿਆ ਕੋਝੀਆਂ ਚਾਲਾਂ ਚੱਲ ਚੱਲ ਕੇ। ਮੈਨੂੰ ਪੂਰੀ ਉਮੀਦ ਆ ਵੀ ਲੋਕ ਹੁਣ ਸਾਥ ਦੇਣਗੇ। ਧੰਨਵਾਦ।
ਸੁਖਵਿੰਦਰ ਕਲਕੱਤਾ ਜਿੰਦਾਬਾਦ, ਜਿੰਦਾਬਾਦ! ਕਲਕੱਤਾ ਜਿੰਦਾਬਾਦ, ਜਿੰਦਾਬਾਦ! ਕਲਕੱਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ! ਪਿੰਦਰ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਪਿੰਦਰ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਤੇ ਸਾਹਿਬ, ਤੁਸੀਂ ਇੱਕ ਬਹੁਤ ਹੀ ਸੁਲਝੇ ਹੋਏ ਸਹਿਣਾ ਨਿਵਾਸੀ ਦੇ ਜਿਹੜੇ ਕਿ ਜਿਹੜੇ ਸਤਿਕਾਰਯੋਗ ਉਮੀਦਵਾਰ ਰਹੇ ਹੋ, ਪਾਰਟੀ ਵਿੱਚ ਵੀ ਬਹੁਤ ਤੁਸੀਂ ਪਾਰਟੀ ਕੀਤਾ, ਤੁਹਾਡਾ ਤਜਰਬਾ ਹੀ ਬਹੁਤ ਹੈ। ਅੱਜ ਦੀ ਜਿਹੜੀ ਸਰਪੰਚੀ ਇਲੈਕਸ਼ਨ ਹੋ ਰਹੀ ਆ, ਇਹ ਸਿਰਫ ਤੇ ਸਿਰਫ ਭਾਈਚਾਰਕ ਤੌਰ ਤੇ ਹੀ ਹੁੰਦੀ ਆ, ਨਾ ਕਿ ਕੁਛ ਹੋਰ। ਇਹਦੇ ਬਾਰੇ ਜਾਣੀ ਕਿ ਤੁਸੀਂ ਕੀ ਕਹਿਣਾ ਚਾਹੋਗੇ?
ਇਹ ਦੇਖੋ ਜੀ, ਭਾਈਚਾਰਕ ਦੇ ਤੌਰ ਤੇ ਭਾਈਚਾਰਕ ਦੇ ਤੌਰ ਤੇ ਇਹਨਾਂ ਨੇ ਕੰਮ ਕਰਨਾ ਹੈ, ਪਰ ਇਹ ਪੜ੍ਹੇ ਲਿਖੇ ਮੁੰਡੇ ਨਾ, ਇਹ ਬਹੁਤ ਪਿੰਡ ਨੂੰ ਗਾਹਾਂ ਲੈ ਕੇ ਜਾਣਾ, ਬਹੁਤ ਤਰੱਕੀ ਕਰੂ ਸਾਡਾ ਪਿੰਡ। ਇਹਨੂੰ ਅਸੀਂ ਦੱਬ ਕੇ ਜਿਤਾਉਣਾ ਤੇ ਦੱਬ ਕੇ ਵੋਟ।
Encounter News Barnala ਤੋਂ ਅਮਨਦੀਪ ਸਿੰਘ ਗੋਲਾ ਦੀ ਰਿਪੋਰਟ।